ਧਨਾਸਰੀ ਮਹੱਲਾ ਪੰਜਵਾਂ। ਪਾਨੀ ਪੱਖਾ ਪੀਸੋ ਸੰਤ ਆਗੈ, ਗੁਣ ਗੋਵਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਰੈ, ਇਹੋ ਬਿਸ਼ਰਾਮ ਨਿਧ ਪਾਈ। ਇਹ ਸ਼ਲੋਕ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਰਾਗ ਧਨਾਸਰੀ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਛੇ ਸੌ ਤਿਹੱਤਰ ਨੰਬਰ ਅੰਗ ਉੱਤੇ ਅੰਕਿਤ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਪਾਣੀ ਪੱਖਾ ਪੀਸੋ ਸੰਤ ਆਗੈ। ਪਾਣੀ ਮੈਂ ਸੰਤਾਂ ਦੇ ਚਰਨਾਂ ਦੇ ਵਿੱਚ ਪਾਣੀ ਢੋਵਾਂ, ਪੱਖਾ ਪੱਖਾ ਫੇਰਾਂ, ਪੱਖਾ ਝੱਲਾਂ। ਪੀਸੋ ਸੰਤ ਆਗੈ, ਮੈਂ ਆਟਾ ਪੀਸਦਾ ਰਵਾਂ। ਸੰਤ ਆਗੈ, ਸੰਤਾਂ ਦੀ ਸੇਵਾ ਵਿੱਚ। ਗੁਣ ਗੋਬਿੰਦ ਜਸ ਗਾਈ, ਜਸ ਕਹਿੰਦੇ ਨੇ ਸਿਫਤ ਸਲਾਹ ਦੀ ਬਾਣੀ, ਗਾਈ ਮੈਂ ਗਾਉਂਦਾ ਰਵਾਂ। ਸਾਸ ਸਾਸ ਮਨ ਨਾਮ ਸਮਾਰੈ, ਸਾਸ ਸਾਸ ਹਰੇਕ ਸਾਹ ਦੇ ਨਾਲ, ਸਮਾਰੈ ਯਾਦ ਕਰਦਾ ਰਹੇ। ਇਹੋ ਵਿਸ਼ਰਾਮ ਨਿਧ ਪਾਈ, ਵਿਸ਼ਰਾਮ ਨਿਧ ਸੁੱਖਾਂ ਦਾ ਖਜ਼ਾਨਾ ਪਾਈ ਮੈਂ ਹਾਸਲ ਕਰ ਲਵਾਂ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਪ੍ਰਭੂ ਮਿਹਰ ਕਰ, ਮੈਂ ਤੇਰੇ ਸੰਤਾਂ ਦੀ ਸੇਵਾ ਵਿੱਚ ਰਹਿ ਕੇ ਉਹਨਾਂ ਵਾਸਤੇ ਪਾਣੀ ਢੋਂਦਾ ਰਹਾਂ, ਉਹਨਾਂ ਨੂੰ ਪੱਖਾ ਝੱਲਦਾ ਰਹਾਂ, ਉਹਨਾਂ ਵਾਸਤੇ ਆਟਾ ਪੀਂਹਦਾ ਰਹਾਂ ਤੇ ਹੇ ਗੋਬਿੰਦ ਤੇਰੀ ਸਿਫਤ ਸਲਾਹ ਦੇ ਗੁਣ ਗਾਉਂਦਾ ਰਹਾਂ। ਮੇਰਾ ਮਨ ਹਰੇਕ ਸਾਹ ਦੇ ਨਾਲ ਤੇਰਾ ਨਾਮ ਚੇਤੇ ਕਰਦਾ ਰਹੇ। ਮੈਂ ਤੇਰਾ ਇਹ ਨਾਮ ਪ੍ਰਾਪਤ ਕਰ ਲਵਾਂ ਜੋ ਸੁੱਖ ਸ਼ਾਂਤੀ ਦਾ ਖਜ਼ਾਨਾ ਹੈ। ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ।
ਮੇਰੇ ਸਾਈਂ, ਹੇ ਮੇਰੇ ਮਾਲਕ, ਹੇ ਮੇਰੇ ਸਾਈਂ ਠਾਕੁਰ, ਹੇ ਮੇਰੇ ਮਾਲਕ, ਐਸੀ ਮੱਤ ਮੈਨੂੰ ਇਹੋ ਜਿਹੀ ਬੁੱਧ ਅਕਲ ਦੀਜੈ ਦੇ ਦਿਓ। ਸਦਾ ਸਦਾ ਤੁਧ ਧਿਆਈ, ਕਿ ਮੈਂ ਤੈਨੂੰ ਸਦਾ ਸਦਾ ਧਿਆਉਂਦਾ ਰਹਾਂ। ਹੇ ਮੇਰੇ ਮਾਲਕ ਪ੍ਰਭੂ, ਮੇਰੇ ਉੱਤੇ ਦਇਆ ਕਰ। ਹੇ ਮੇਰੇ ਠਾਕੁਰ, ਮੈਨੂੰ ਇਹੋ ਜਿਹੀ ਅਕਲ ਬਖਸ਼ ਕਿ ਮੈਂ ਤੇਰਾ ਸਦਾ ਹੀ ਨਾਮ ਸਿਮਰਦਾ ਰਹਾਂ। ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ, ਬਿਨਸ ਜਾਏ ਪਰਮਾਈ। ਆਨੰਦ ਰੂਪ ਰਬਿਓ ਸਭ ਮਦੇ, ਜਤ ਕਤ ਪੇਖੋ ਜਾਈ। ਤੁਮਰੀ ਤੇਰੀ, ਕਿਰਪਾ ਮਿਹਰ ਦੇ ਨਾਲ, ਮੋਹ ਮਾਨ ਛੂਟੈ, ਮਾਇਆ ਦਾ ਮੋਹ ਮੁੱਕ ਗਿਆ, ਹੰਕਾਰ ਦੂਰ ਹੋ ਗਿਆ। ਬਿਨਸ ਜਾਏ ਨਾਸ਼ ਹੋ ਗਈ, ਪਰਮਾਈ, ਪਰਮਾਈ ਕਹਿੰਦੇ ਨੇ ਭਟਕਣਾ। ਆਨੰਦ ਰੂਪ ਰਬਿਓ ਸਭ ਮਦੇ, ਆਨੰਦ ਕਹਿੰਦੇ ਨੇ ਸ਼ਾਂਤੀ ਵਾਲਾ ਸਰੂਪ, ਸਭ ਮਦੇ ਹਰ ਇੱਕ ਥਾਂ ਦੇ ਉੱਤੇ, ਜਦ ਕਤ ਮੈਂ ਜਿੱਥੇ ਵੀ ਵੇਖਦਾ ਹਾਂ, ਜਿੱਥੇ ਕਿੱਥੇ, ਪੇਖੋ ਵੇਖਦਾ ਹਾਂ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਪ੍ਰਭੂ, ਤੇਰੀ ਕਿਰਪਾ ਨਾਲ ਮੇਰੇ ਅੰਦਰੋਂ ਮਾਇਆ ਦਾ ਮੋਹ ਮੁੱਕ ਗਿਆ, ਹੰਕਾਰ ਦੂਰ ਹੋ ਜਾਏ, ਮੇਰੀ ਭਟਕਣਾ ਦਾ ਨਾਸ ਹੋ ਜਾਏ। ਮੈਂ ਜਿੱਥੇ ਕਿੱਥੇ ਜਾ ਕੇ ਵੇਖਾਂ, ਸਭਨਾਂ ਵਿੱਚ ਮੈਨੂੰ ਤੂੰ ਹੀ ਆਨੰਦ ਸਰੂਪ ਹੀ ਵਸਦਾ ਦਿਸੇ। ਤੁਮ ਦਿਆਲ ਕਿਰਪਾਲ ਕਿਰਪਾ ਨਿਧ, ਪਤਿਤ ਪਾਵਨ ਗੁਸਾਈ। ਕੋਟ ਸੂਖ ਆਨੰਦ ਰਾਜ ਪਾਏ, ਮੁਖ ਤੇ ਨਿਮਖ ਬੁਲਾਈ। ਹੇ ਦਿਆਲ, ਹੇ ਕਿਰਪਾਲ, ਕਿਰਪਾ ਨਿਧ ਹੇ ਕਿਰਪਾ ਦੇ ਖਜ਼ਾਨੇ, ਪਤਿਤ ਪਾਵਨ ਵਿਕਾਰਾਂ ਵਿੱਚ ਡਿੱਗੇ ਹੋਏ ਨੂੰ ਪਵਿੱਤਰ ਕਰਨ ਵਾਲਾ, ਗੋਸਾਈ ਹੇ ਧਰਤੀ ਦੇ ਖਸਮ, ਕੋਟ ਸੂਖ ਆਨੰਦ ਰਾਜ ਪਾਏ। ਕੋਟ ਕਹਿੰਦੇ ਨੇ ਕਰੋੜਾਂ, ਤੇਰੀ ਕਿਰਪਾ ਨਾਲ ਕਰੋੜਾਂ ਹੀ ਰਾਜਾਂ ਦੇ ਸੁੱਖ ਮਾਣ ਲਏ ਹਨ। ਮੁਖ ਤੇ ਨਿਮਖ ਬੁਲਾਈ, ਮੁਖ ਤੇ ਮੂੰਹੋਂ, ਨਿਮਖ ਅੱਖ ਝਮਕਣ ਜਿਤਨੇ ਸਮੇਂ ਲਈ, ਬੁਲਾਈ ਮੈਂ ਤੇਰਾ ਨਾਮ ਉਚਾਰਾਂ। ਹੇ ਧਰਤੀ ਦੇ ਖਸਮ, ਤੂੰ ਦਇਆਲ ਹੈ, ਕਿਰਪਾਲ ਹੈ, ਤੂੰ ਦਇਆ ਦਾ ਖਜ਼ਾਨਾ ਹੈ, ਤੂੰ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ। ਜਦੋਂ ਮੈਂ ਤੇ ਜਦੋਂ ਮੈਂ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਤੇਰਾ ਨਾਮ ਉਚਾਰਦਾ ਰਹਾਂ, ਮੈਨੂੰ ਯੂੰ ਜਾਪਦਾ ਹੈ ਕਿ ਮੈਂ ਰਾਜ ਭਾਗ ਦੇ ਕਰੋੜਾਂ ਸੁਖ ਆਨੰਦ ਮਾਣ ਲਏ ਹਨ। ਹੇ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ ਪ੍ਰਭੂ, ਜਦੋਂ ਮੈਂ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਮੂੰਹੋਂ ਤੇਰਾ ਨਾਮ ਉਚਾਰਾਂ, ਮੈਨੂੰ ਯੂੰ ਜਾਪਦਾ ਹੈ ਕਿ ਮੈਂ ਰਾਜ ਭਾਗ ਦੇ ਕਰੋੜਾਂ ਸੁੱਖ ਆਨੰਦ ਮਾਣ ਲਏ ਹਨ। ਜਾਪ ਤਾਪ ਭਗਤ ਸਾ ਪੂਰੀ, ਜੋ ਪ੍ਰਭ ਕੈ ਮਨ ਭਾਈ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ, ਨਾਨਕ ਤ੍ਰਿਪਤ ਅਘਾਈ। ਜਾਪ ਤਾਪ ਭਗਤ ਸਾ ਪੂਰੀ, ਜਦੋਂ ਜਪ ਤਪ ਕਰਕੇ ਭਗਤੀ ਪੂਰੀ ਹੋ ਜਾਏ, ਜੋ ਪ੍ਰਭ ਕੈ ਮਨ ਭਾਈ, ਜੋ ਪ੍ਰਭੂ ਨੂੰ ਭਾਉਂਦੀ ਹੈ, ਪ੍ਰਭੂ ਨੂੰ ਪਸੰਦ ਆਉਂਦੀ ਹੈ। ਨਾਮ ਜਪਤ ਪਰਮਾਤਮਾ ਦਾ ਨਾਮ ਸਿਮਰ ਕੇ, ਤ੍ਰਿਸ਼ਨਾ ਮਾਇਆਇਕ ਪਦਾਰਥਾਂ ਵੱਲੋਂ ਰੱਜ ਜਾਣਾ, ਬੁਝੀ ਹੈ ਪੂਰੀ ਹੋ ਗਈ, ਜੋ ਤ੍ਰਿਸ਼ਨਾ ਖਤਮ ਹੋ ਗਈ। ਨਾਨਕ ਤ੍ਰਿਪਤ ਅਘਾਈ, ਤ੍ਰਿਪਤ ਅਘਾਈ ਪੂਰਨ ਤੌਰ ਤੇ ਰੱਜ ਜਾਈਦਾ ਹੈ। ਹੇ ਨਾਨਕ, ਉਹੀ ਜਾਪ ਤਾਪ, ਉਹੀ ਭਗਤੀ ਸਿਰੇ ਚੜ੍ਹੀ ਜਾਣੋ ਜਿਹੜੀ ਪਰਮਾਤਮਾ ਦੇ ਮਨ ਵਿੱਚ ਪਸੰਦ ਆਉਂਦੀ ਹੈ। ਪਰਮਾਤਮਾ ਦਾ ਨਾਮ ਜਪਿਆਂ ਸਾਰੀ ਤ੍ਰਿਸ਼ਨਾ ਮੁੱਕ ਜਾਂਦੀ ਹੈ। ਮਾਇਕ ਪਦਾਰਥਾਂ ਵੱਲੋਂ ਪੂਰੇ ਤੌਰ ਤੇ ਰੱਜ ਜਾਈਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।